ਬਾਹਰ ਆਉਣਾ।
ਤੋਂ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਜਿਸ ਤਰ੍ਹਾਂ ਦੀਵਾਲੀ ਦਾ ਮਾਹੌਲ ਹੁੰਦਾ ਹੈ, ਜਿਸ ਤਰ੍ਹਾਂ ਕਿਸੇ ਵਧੀਆ ਵਿਆਹ ਦਾ ਮਾਹੌਲ ਹੁੰਦਾ ਹੈ, ਉਸ ਤਰ੍ਹਾਂ ਦਾ ਮਾਹੌਲ ਹੈਗਾ। ਸਾਡੇ ਵਰਕਰ ਸਾਹਿਬਾਨ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੈਗੀ ਆ। ਅਸੀਂ ਧੰਨਵਾਦ ਕੀਤਾ ਗੁਰੂ ਨਾਨਕ ਮਹਾਰਾਜ ਦੇ ਘਰ ਦਾ ਕਿ ਜਿਨ੍ਹਾਂ ਨੇ ਕਿਰਪਾ ਦਇਆ ਕੀਤੀ ਹੈ, ਸੱਚਾਈ ਦੀ ਜਿੱਤ ਕਰਾਈ ਹੈ। ਤੇ ਦੂਸਰੇ ਨੰਬਰ ਤੇ ਸੁਪਰੀਮ ਕੋਰਟ ਦੇ ਉਹਨਾਂ ਜੱਜ ਸਾਹਿਬਾਨ ਦਾ, ਜਿਨ੍ਹਾਂ ਨੇ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਹੈਗੀ ਆ, ਜਿਹੜੇ ਕਿ ਉਹਨਾਂ ਦੀ ਹੰਕਾਰ ਦਾ ਜਿਹੜਾ ਬੋਲਬਾਲਾ ਸੀਗਾ, ਉਹਦੇ ਮੂੰਹ ਤੇ ਚਪੇੜ ਮਾਰ ਕੇ ਸਰਕਾਰ ਨੂੰ ਉਹਨਾਂ ਦੇ ਨਾਸੀ ਧੂੰਆਂ ਲਿਆਤਾ ਉਸ ਚਪੇੜ ਨੇ।
ਤੁਹਾਨੂੰ ਕਿ ਦੂਰ ਕਰ
ਕਿਉਂਕਿ ਉੱਥੇ ਕੋਰਟ ਦੇ ਵਿੱਚ ਇਹਨਾਂ ਤੋਂ ਇੱਕ ਵੀ ਚੀਜ਼ ਸਾਬਤ ਨਹੀਂ ਹੋਈ। ਇਹ ਕਹਿੰਦੇ ਰਹੇ ਕਿ ਬਿਕਰਮ ਜੀ ਕੋਲ ਹਜ਼ਾਰਾਂ ਏਕੜ ਜ਼ਮੀਨ ਪਹਾੜਾਂ 'ਚ ਹੈਗੀ ਆ, 1 ਇੰਚ ਜਗ੍ਹਾ ਨਹੀਂ ਲੱਭ ਕੇ ਦੇ ਸਕੇ ਕਿਤੇ ਵੀ। ਜੇ ਡਰੱਗ ਦੀ ਗੱਲ ਕਰਦੇ ਨੇ, ਡਰੱਗ ਦੀ ਕੋਈ ਗੱਲਬਾਤ ਨਹੀਂ ਸੀ, ਗੱਲ ਸੀਗੀ ਵਾਧੂ ਜਾਇਦਾਦ ਦੀ, ਉਹ ਕਿਤੇ ਵੀ ਕੋਈ ਇਦਾਂ ਤੋਂ ਸਾਬਤ ਨਹੀਂ ਹੋਈ। ਸੋ ਇਹ ਡਰ ਦਾ ਮਾਹੌਲ ਅਜੇ ਵੀ ਸਰਕਾਰ ਜਿਹੜੀ ਹੈ ਡਰੀ ਜਾ ਰਹੀ ਹੈ। ਰਾਤੀ ਜੋ ਮੈਨੂੰ ਪਤਾ ਲੱਗਿਆ ਕਿ ਭਗਵੰਤ ਮਾਨ ਦੇ ਆਲੇ ਦੁਆਲੇ ਵੱਡੀ ਟੀਮ ਜਿਹੜੀ ਡਾਕਟਰਾਂ ਦੀ ਬੈਠੀ ਹੋਈ ਸੀਗੀ, ਕਿਉਂਕਿ ਉਹ ਰਾਤ ਨੂੰ ਉੱਭੜ ਉੱਭੜ ਕੇ ਉੱਠ ਰਿਹਾ ਸੀਗਾ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹੁਣ ਟੀਮ ਪਰਮਾਨੈਂਟ 123 24 ਬੰਦੇ ਜਿਹੜੇ ਇਹਨਾਂ ਦੇ ਹੈਗੇ ਆ ਕੇਜਰੀਵਾਲ ਦੀ ਟੀਮ ਦੇ, ਉਹਨਾਂ ਦੇ ਪਰਮਾਨੈਂਟ ਟੀਮ ਡਾਕਟਰਾਂ ਦੀ ਬਿਠਾ ਦਿਓ, ਕਿਉਂਕਿ ਉਹਨਾਂ ਦਾ ਹੁਣ ਦਿਲ ਧੜਕਣਾ ਤੇ ਦਿਲ ਫੇਲ ਵੀ ਹੋ ਸਕਦੇ ਨੇ। ਕਿਉਂਕਿ
ਤੇ ਹੁਣ ਕਿਵੇਂ ਤੁਹਾਨੂੰ ਤੁਸੀਂ ਦੂਰ ਕਿਉਂ ਖੜੇ ਹੋ ਤੁਸੀਂ?
ਇਹ ਦੂਰ ਹੁਣ ਵੀ ਉਹੀ ਡਰ, ਉਹੀ ਜਿਹੜਾ ਪਹਿਲਾ ਡਰ ਹੈਗਾ, ਉਹ ਇਹਨਾਂ ਦੇ ਅੰਦਰ ਸਤਾ ਰਿਹਾ ਹੈਗਾ, ਕਿਉਂਕਿ ਉਹਦੀ ਬਿਕਰਮ ਦੀ ਮੁੱਛ ਤੋਂ ਡਰਦੇ ਨੇ। ਇਹਨਾਂ ਨੂੰ ਇਹ ਚਾਹੀ ਸੋਚਦੇ ਨੇ ਕਿ ਵਰਕਰ ਦੇ ਨੇੜੇ ਆ ਕੇ ਆਪਣੇ ਲੀਡਰ ਦੇ ਕੋਲ ਹੋਣਗੇ ਤਾਂ ਲੀਡਰ ਬਾਹਰ ਜਦੋਂ ਨਿਕਲੂਗਾ, ਬੁਖਰ ਕੇ ਨਿਕਲੂਗਾ। ਸੋ ਇਹਨਾਂ ਦਾ ਇਹ ਡਰ ਹੈ ਕਿ ਵਰਕਰਾਂ ਨੂੰ ਇਕੱਠਾ।
ਨਹੀਂ, ਤੁਹਾਨੂੰ ਕੀ ਕਿਹਾ ਗਿਆ? ਕੁਛ ਕਿਹਾ ਗਿਆ?
ਸਾਨੂੰ ਕਹਿੰਦੇ ਕਿ ਇੱਧਰ 200 ਮੀਟਰ ਇੱਧਰ ਨੂੰ ਚਲੇ ਜਾਓ, 200 ਮੀਟਰ ਇੱਧਰ ਨੂੰ ਚਲੇ ਜਾਓ, ਜਦੋਂ ਕਿ ਜੇਲ੍ਹ ਇੱਥੋਂ ਹੈਗੀ ਆ ਘੱਟ ਤੋਂ ਘੱਟ ਵੀ 800 ਮੀਟਰ ਦੂਰ ਹੈਗੀ ਆ। ਸੋ ਅਸੀਂ ਹੁਣ ਇੱਥੇ ਚਾਹ ਲਾ ਰਹੇ ਹਾਂ, ਲੰਗਰ ਲਾ ਰਹੇ ਹਾਂ ਚਾਹ ਦਾ, ਤੇ ਸਾਡੀ ਜਿਹੜੀ ਸੰਗਤ ਆਉਣੀ ਆ ਉਹਨਾਂ ਦੇ ਵਾਸਤੇ ਅਸੀਂ ਚਾਹ ਬਣਾ ਰਹੇ ਹਾਂ। ਤੇ ਨਾਲ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਉਹ ਵੀ ਚਾਹ ਪੀਣਗੇ ਇੱਥੋਂ ਆ ਕੇ, ਕਿਉਂਕਿ ਇਹਨਾਂ ਨੂੰ ਨਾ ਸਰਕਾਰ ਨੇ ਚਾਹ ਭੇਜਣੀ ਆ, ਨਾ ਰੋਟੀ ਭੇਜਣੀ ਆ, ਅਸੀਂ ਹੀ ਚਾਹ ਤੇ ਰੋਟੀ ਵੀ ਇੱਥੇ ਭੇਜਣੀ ਆ ਇਹਨਾਂ ਨੂੰ।
ਧੰਨਵਾਦ ਸਰ,
ਸੋ ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਇੱਥੇ ਪੁਲਿਸ ਦੇ ਮੁਲਾਜ਼ਮ ਨੇ, ਇਹ ਆਪਣੇ ਆਕਾਵਾਂ ਦੀ ਗੱਲ ਘੱਟ ਮੰਨੋ।
ਤੇ ਪ੍ਰਧਾਨ ਜੀ, ਕੀ ਲੱਗਦਾ ਵੀ ਜੇਲ੍ਹ ਤੋਂ?
ਅਸੀਂ ਤੁਹਾਡੇ ਨਾਲ ਹੈਗੇ ਆ, ਅਸੀਂ ਹਮੇਸ਼ਾ ਤੁਹਾਡੇ ਨਾਲ ਰਹਿਣਾ ਆ। 4-5 ਮਹੀਨਿਆਂ ਵਿੱਚ ਇਹ ਧਾੜਵੀਆਂ ਨੂੰ ਲੱਭਣਾ ਨਹੀਂ ਤੇ ਅਸੀਂ ਇੱਥੇ ਹੀ ਰਹਿਣਾ ਹੈਗਾ ਲੋਕਾਂ 'ਚ।
ਧੰਨਵਾਦ।
ਦੇਖ ਰਹੇ ਹੋ, ਕੁਝ ਸਮੇਂ ਬਾਅਦ Bikram Majithia ਜੇਲ੍ਹ ਚੋਂ ਬਾਹਰ ਆਉਣਗੇ। ਬਤੌਰ ਤੁਸੀਂ ਵਕੀਲ ਇਹ ਸਾਰੀ ਪ੍ਰਕਿਰਿਆ।
ਅੱਜ ਨਾ ਜੀ ਪੂਰੇ ਪੰਜਾਬ ਦੇ ਵਿੱਚ, ਵੈਸੇ ਤਾਂ ਕੱਲ੍ਹ ਤੋਂ ਹੀ ਜਦ ਦੇ Bikram Majithia ਜੀ ਬਾਹਰ ਆਏ ਆਉਣ ਦੀ ਖਬਰ ਆਈ ਹੈ, ਤੇ ਸਾਰੇ ਪੰਜਾਬ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜੀ ਹੋਈ ਹੈ ਕਿ ਜਿਹੜਾ ਆ ਝੂਠ ਦਾ ਜਿਹੜਾ ਆ ਪਰਦਾ ਫਾਸ਼ ਹੋ ਚੁੱਕਿਆ ਆ ਤੇ ਸੱਚਾਈ ਦੀ ਜਿੱਤ ਹੋ ਚੁੱਕੀ ਆ। Bikram Majithia ਜੀ ਜੋ ਹਮੇਸ਼ਾ ਮੌਜੂਦਾ ਸਰਕਾਰ ਦੀਆਂ ਨਾਕਾਮੀਆਂ ਨੂੰ ਜ਼ਾਹਰ ਕਰਦੇ ਸੀਗੇ, ਉਹ ਮੌਜੂਦਾ ਸਰਕਾਰ ਨੂੰ ਬਹੁਤ ਜ਼ਿਆਦਾ ਰੜਕ ਰਹੇ ਸੀਗੇ ਤੇ ਇਸ ਕਾਰਨ ਉਹਨਾਂ ਨੇ ਇਹ ਤਸ਼ੱਦਦ ਜਿਹੜਾ 7 ਮਹੀਨਿਆਂ ਦਾ ਉਹ ਕੀਤਾ। ਪਰ ਗੁਰੂ ਦਾ ਸਿੱਖ ਬਹੁਤ ਤਗੜਾ ਹੁੰਦਾ ਹੈ। ਗੁਰੂ ਦੇ ਸਿੱਖ ਨੂੰ ਕਿਤੇ ਵੀ ਤੁਸੀਂ ਇਦਾਂ ਦੇ ਤਸ਼ੱਦਦਾਂ ਦੀ ਕੋਈ ਪਰਵਾਹ ਨਹੀਂ ਹੁੰਦੀ ਤੇ ਗੁਰੂ ਨੇ ਕਿਰਪਾ ਕੀਤੀ ਹੈ। ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਤੇ ਤੁਸੀਂ ਬਲੀਵ ਨਹੀਂ ਕਰੋਗੇ, ਸਰਕਾਰ ਉੱਥੇ ਇਹਨਾਂ ਦੇ ਉੱਪਰ ਲਾਏ ਆਰੋਪਾਂ ਨੂੰ ਇੱਕ ਵੀ ਉਸ ਦੇ ਖਿਲਾਫ ਕੋਈ ਵੀ ਸਬੂਤ ਪੇਸ਼ ਨਹੀਂ ਕਰ ਸਕੀ ਤੇ ਜਿਸ ਦੇ ਫਲਸਰੂਪ ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਤੇ ਇਹ ਜਿਹੜਾ ਅੱਜ ਮਾਹੌਲ ਤੁਸੀਂ ਦੇਖ ਰਹੇ ਹੋ, ਇਹ ਸਾਰਾ ਮਾਹੌਲ ਇਦਾਂ ਲੱਗ ਰਿਹਾ ਜਿੱਦਾਂ ਕੋਈ ਤਿਉਹਾਰ ਹੋਵੇ ਕੱਲ੍ਹ ਦਾ ਹੀ। ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਇਸ ਕਾਰਨ ਵੀ ਹੈ ਕਿਉਂਕਿ ਲੋਕਾਂ ਨੂੰ ਸੱਚਾਈ ਦੱਸਣ ਵਾਲਾ ਬੰਦਾ ਦੁਬਾਰਾ ਬਾਹਰ ਆ ਰਿਹਾ ਹੈ। ਤੇ ਗੁਰੂ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਤੇ ਆਸ਼ੀਰਵਾਦ ਉਹਨਾਂ ਤੋਂ ਲੈਂਦੇ ਆ, ਮੰਗ ਕਰਦੇ ਆ ਗੁਰੂ ਸਾਹਿਬ ਦਾ ਇਦਾਂ ਹੀ ਆਸ਼ੀਰਵਾਦ Bikram Majithia ਜੀ ਤੇ ਬਣਿਆ ਰਹੇ ਤੇ ਉਹ ਸੱਚਾਈ ਦੀ ਗੱਲ ਹਮੇਸ਼ਾ ਕਰਦੇ ਰਹਿਣ।